ਉਹ ਆਪਣੀ ਉਹਨਾਂ ਦੀ ਸੋਚ ਜਿਹੜੀ ਉਹਨਾਂ ਨੇ ਦਰਸਾਤੀ ਆ, ਉਹ ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੇ ਕਿੰਤੂ ਪਰੰਤੂ ਕਰਨਗੇ? ਉਹ ਛੱਜ ਤਾਂ ਬੋਲੇ, ਛਾਨਣੀ ਵੀ ਬੋਲੇ। ਇਸ ਕਰਕੇ ਉਹ ਕਹਿੰਦਾ, जिनके खुद के घर शीशे के होते हैं, वो दूसरों के घरों में पत्थर नहीं फेंका करते। ਇਹ ਅਮਿਤ ਸ਼ਾਹ ਜੀ ਉਹੀ ਨੇ ਜਿਨ੍ਹਾਂ ਦੀ ਨੇਤਰਤਵ ਦੇ ਵਿੱਚ, ਮੋਦੀ ਦੇ ਨੇਤਰਤਵ ਦੇ ਵਿੱਚ 7 ਵਾਰ ਸਾਡੀ ਗੁਜਰਾਤ ਦੇ ਵਿੱਚ ਸਰਕਾਰ ਬਣੀ ਹੈ ਲਗਾਤਾਰ। ਇਹ ਉਹੀ ਅਮਿਤ ਸ਼ਾਹ ਜੀ ਨੇ ਜਦੋਂ ਸਾਡੇ ਦੇਸ਼ ਦੇ ਰਾਸ਼ਟਰੀ ਪ੍ਰਧਾਨ ਸੀ ਤੇ ਸਾਡੇ ਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਮੈਂਬਰਸ਼ਿਪ ਹੈ, ਸਾਰੇ ਪੂਰੇ ਵਿਸ਼ਵ ਦੇ ਵਿੱਚ ਸਭ ਤੋਂ ਇੱਕ ਨੰਬਰ ਤੇ ਗਈ ਸੀ ਤੇ ਇੱਕ ਨੰਬਰ ਦੀ ਪਾਰਟੀ ਭਾਰਤੀ ਜਨਤਾ ਪਾਰਟੀ 2014 ਦੇ ਵਿੱਚ ਬਣੀ ਸੀ। ਤੇ ਇਸ ਕਰਕੇ ਮੈਂ ਭਗਵੰਤ ਸਿੰਘ ਮਾਨ ਜੀ ਨੂੰ ਕਹਿਣਾ ਚਾਹੁੰਦਾ ਕਿ ਤੁਹਾਡੀ ਕਰਨੀ ਔਰ ਕਥਨੀ ਦੇ ਵਿੱਚ ਬਹੁਤ ਜ਼ਿਆਦਾ ਫਰਕ ਹੈ। ਤੁਸੀਂ ਉਹੀ ਕਹਿੰਦੇ ਹੋ ਜੋ ਤੁਹਾਨੂੰ ਤੁਹਾਡਾ ਆਕਾ ਕੇਜਰੀਵਾਲ ਕਹਿੰਦਾ। ਇਸ ਕਰਕੇ ਤੁਸੀਂ ਆਪਣੀ ਜਿਹੜੀ ਸੁੱਤੀ ਕੁੰਭਕਰਨੀ ਨੀਂਦ ਆ, ਉਹ ਤੋਂ ਜਾਗੋ ਤੇ ਸੋਚ ਸਮਝ ਕੇ ਬਿਆਨ ਦਿਓ ਕਿ ਮੈਂ ਬਿਆਨ ਕਿਸ ਵਾਸਤੇ, ਕਿਹਦੇ ਵਾਸਤੇ ਦੇਣੇ ਆ। ਜਿਹੜਾ ਦੇਸ਼ ਦਾ ਗ੍ਰਹਿ ਮੰਤਰੀ ਹੁੰਦਾ ਨਾ, ਉਹਨੂੰ ਸਾਰੇ ਦੇਸ਼ ਦੀ ਚਿੰਤਾ ਹੁੰਦੀ ਹੈ ਤੇ ਤੁਹਾਨੂੰ ਸਿਰਫ ਕੇਜਰੀਵਾਲ ਦੀ ਚਿੰਤਾ ਹੈ। ਇਸ ਕਰਕੇ ਮੈਂ ਆਪਣਾ ਭਗਵੰਤ ਸਿੰਘ ਮਾਨ ਜੀ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਪਹਿਲੇ ਆਪਣਾ ਦਿਮਾਗੀ ਇਲਾਜ ਕਰਾਓ। ਇਸ ਕਰਕੇ ਬਹੁਤ ਸੋਚ ਸਮਝ ਕੇ ਤੁਸੀਂ ਬਿਆਨ ਦਿਆ ਕਰੋ।